ਤੁਸੀਂ ਏਦਾਂ ਕਰੋ, ਘਰ ਬੰਦਾ ਭੇਜੋ ਕੋਈ ਚਾਹ ਲੈਣ, ਤੇ ਮੈਂ ਸ਼ਾਮੇ ਬਹਿ ਕੇ ਪੀਣਾ ਵਾ ਚਾਹ, ਤੇ ਤੁਸੀਂ ਬਣਾਓ ਚੰਡੀਗੜ੍ਹ ਦੇ ਰਾਹ। ਤੇ ਚਲੋ ਖਿਸਕੋ ਖਿਸਕੋ, ਚਲੋ।
ਪੁਲਿਸ ਤੇ ਆਪਣੇ ਨਾਲ ਹੋ ਗਈ ਆ ਸਹਿਮਤ ਹੁਣ, ਤੇ ਜਾ ਤੂੰ ਤੇਜਾ ਪਤਾ ਕਰਕੇ ਆ ਮੜਿਆ ਵੀ ਕੀ ਆ ਗਾੜੀ, ਪ੍ਰਸ਼ਨ ਪ੍ਰਸ਼ਨ ਪੁੱਛ ਕੇ ਆ ਉਹਨਾਂ ਨੂੰ।
ਕਰੋ ਕਰੋ। ਓਏ ਆ ਫੜਾ, ਆ ਕੀ ਨਾਂ ਤੇਰੇ ਡੈਡੀ ਦਾ?
ਸਰ ਜੀ ਗੁਰਮੁਖ ਰੱਤਾ।
ਉਹ ਰਾਮ ਜਾਦਾ, ਤੇਰੇ ਗੁਰਮੂਰਖ ਪਾਇਆ ਵਾ, ਤੈਨੂੰ ਨਾਂ ਲਿਖਣਾ ਵੀ ਨਹੀਂ ਆਉਂਦਾ? ਉਦੋਂ ਨੇ ਤਾਂ ਮੈਨੂੰ ਨਾਂ ਲਿਖਣਾ ਆਉਂਦਾ। ਚੱਲ ਇਹਨੂੰ ਸਹੀ ਕਰ। ਉਹ ਤੇਰਾ ਨਾਂ ਕੀ ਆ ਓਏ?
ਸਰ ਜੀ ਫੌਜੀ।
ਵਾਹ ਬਈ, ਤੂੰ ਘਰੇ ਫੌਜੀ ਬਣਿਆ ਵਾ। ਉਧਰ ਵੇਖ ਕਾਰਗਿਲ ਤੇ ਜਿਹੜੇ ਜਵਾਨ ਸ਼ਹੀਦੀਆਂ ਦੇਣ ਡਏ ਆ। ਉਹ ਫੌਜੀ ਬਣਨਾ ਕਿਤੇ ਸੌਖਾ ਵਾ? ਲੋਹੇ ਦਾ ਜਿਗਰਾ ਚਾਹੀਦਾ ਵਾ। ਪੜ੍ਹਨਾ ਲਿਖਣਾ ਆਉਂਦਾ ਨਹੀਂ ਆ ਤੇ ਨਾ ਫੌਜੀ ਰੱਖੇ ਆ। ਪੁੱਤ, ਤੈਨੂੰ ਤਾਂ ਨਹੀਂ ਕਿਸੇ ਚੀਜ਼ ਦੀ ਲੋੜ?
ਨਹੀਂ ਸਰ ਜੀ।
ਵਧੀਆ ਹੁੰਦਾ ਪੇਪਰ?
ਹਾਂਜੀ।
ਵੈਰੀ ਗੁੱਡ, ਸ਼ਾਬਾਸ਼। ਉਹ ਮੈਂ ਦੂਜੀ ਕਲਾਸ ਚੋਂ ਗੇੜਾ ਲਾ ਕੇ ਆਉਣਾ ਵਾ, ਤੇ ਖੌਰ ਨਾ ਪਾਇਓ, ਚੰਗੀ ਤਰ੍ਹਾਂ ਪੇਪਰ ਕਰੋ ਆਪਣਾ।
ਓਏ ਉਹ ਵੀਰ ਬਣ ਕੇ ਵਿਖਾ ਦੇ। ਹਾਂ।
ਉਹ ਤੁਹਾਨੂੰ ਕੀ ਵਿਖਾਵਾਂ, ਆਪਣਾ ਤਾਂ ਕੋਡ ਹੀ ਨਹੀਂ ਲੱਗਦਾ।
ਕੋਡ ਕਿਹੜਾ ਕੋਡ?
ਓਏ ਆਪਾਂ ਦੇ ਕੋਲ ਪਾ ਕੇ ਨਹੀਂ ਆਏ।
ਉਹ ਫੌਜੀਆ, ਉਹ ਫੌਜੀਆ, ਉਹ ਕੋ ਕਰਾਉਣ ਵੀ ਡਏ ਆ।
ਉਹ ਸਾਨੂੰ ਨਹੀਂ ਕਰਾਉਂਦੇ, ਉਹ ਆਹ ਸਿਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ। ਇਹ ਸਾਡੇ ਨਾਲ ਨਹੀਂ ਪੜਦਾ, ਇਹਨੂੰ ਕਰਾਈ ਜਾਂਦੇ ਆ।
ਕੋਈ ਗੱਲ ਨਹੀਂ ਆ, ਆ ਗਏ ਆ ਅਸੀਂ, ਹੁਣੇ ਕਰਾ ਦਿੰਨੇ ਆ। ਲਿਆ ਕੀ ਆਇਆ ਵਾ। ਲੈ ਪਾਪਾ, ਪੈ ਗਿਆ ਸਿਆਪਾ, ਗੋਰੇ ਦਾ ਤਾਂ ਫੌਜੀ ਦਾ ਕੋਡ ਨਹੀਂ ਰਲਣ ਡਿਆ।
ਤੇ ਲੈ ਹੁਣ ਮੈਂ ਕੀ ਕਰਾਂ, ਮੇਰੇ ਗੋਰੇ ਦਾ ਤਾਂ ਕੋਟ ਹੀ ਨਹੀਂ ਰਲਿਆ।
ਉਹ ਕੋਈ ਨਹੀਂ, ਲਗਾ ਦਿੰਨੇ ਤੇਰੇ ਗੋਰੇ ਦਾ ਵੀ ਕੋਡ। ਆ ਜਾ, ਉੱਥੋਂ ਨਿਆਣਿਆਂ ਕੋ ਪਟਾਉਣੇ ਆ ਪਰਚੀਆਂ।
ਪਹਿਲਾਂ ਗੋਰੇ ਦਾ ਹੀ ਪੇਪਰ ਹੋਊਗਾ।
ਉਹ ਕਰਾ ਦਿੰਨੇ ਗੋਰੇ ਦਾ ਵੀ। ਓਏ ਆ ਵੇਖੋ ਇੱਥੇ ਕਿੰਨਾ ਉੱਲਾ, ਇੱਥੇ ਬਹਿ ਕੇ ਪਾੜਦੇ ਆ ਪਰਚੀਆਂ। ਕੀ ਆ, ਪੜ੍ਹ ਕੇ ਦੱਸ ਕੀ ਲਿਖਿਆ ਵਾ।
ਪਾਪਾ ਵੇਨਾ।
ਲਾ ਜੋੜ।
ਲੱਭਣ ਗੁਪਤ ਮੋਰੀਆਂ।
ਓ ਛੇਤੀ ਲਾ ਜੋੜ, ਇੰਨੇ ਚਿਰ ਦੇ ਪੇਪਰ ਖਤਮ ਹੋਣਾ ਵਾ।
ਲੱਭਣ ਗੁਪਤ ਮੋਰੀਆਂ ਭਾਰਤ ਕਦੋਂ ਆਇਆ?
ਲੱਭਣ ਗੁਪਤ, ਉਹ ਕੰਜਰ ਦਿਆ ਚੰਦਰਗੁਪਤ ਮੋਰੀਆ ਹੋਣਾ ਹੀ।
ਉਹ ਦਫਾ ਕਰੋ, ਜਦੋਂ ਵੀ ਆਇਆ ਹੋਵੇ, ਮੈਂ ਤੇ ਆਪਣੇ ਮੁੰਡੇ ਦੇ ਮਗਰ ਆਇਆ ਕਿ ਨਹੀਂ? ਗੋਰੇ ਨੂੰ ਪਾਸ ਕਰਾਓ ਤੁਸੀਂ।
ਆ ਜੋ ਤੁਹਾਡੇ ਸਵਾਲ ਦਾ ਜਵਾਬ।
ਓਏ ਆ ਫੜ ਜਾ, ਤੂੰ ਤੇ ਗੋਰੇ ਨੂੰ ਕਰਾ ਪਾਸ, ਗੋਰਾ ਨਾ ਰਹਿ ਜੇ। ਉਹ ਚੱਲ ਤੂੰ ਪੜ੍ਹ, ਹੋਰ ਅਗਲਾ ਸਵਾਲ ਕਿਹੜਾ ਵਾ?
ਹਰੀ ਸਿੰਘ ਨਲੂਏ ਨੇ ਖੈਬਰ ਤੇ ਚੜ੍ਹਾਈ ਕਦੋਂ ਕੀਤੀ?
ਉਹ ਲੈ ਓਏ, ਇਹ ਤੇ ਆਪਣੇ ਯੋਧਿਆਂ ਦਾ ਸਵਾਲ ਆ। ਓਏ ਉਹਨਾਂ ਨੂੰ ਕਹ ਸੌ ਨੰਬਰ ਹੀ ਆ ਯੋਧਿਆਂ ਨੂੰ।
ਉਹ ਯੋਧਿਆਂ ਨੂੰ ਤੇ ਪਾਪਾ ਸੌ ਨੰਬਰ ਹੀ ਆ, ਪਰ ਫੌਜੀ ਨੂੰ ਉਹਨਾਂ ਸੌ ਨਹੀਂ ਨਾ ਦੇਣਾ। ਗੱਲ ਤੇ ਫੇਰ ਚੰਡੀਗੜ੍ਹ ਦੀ ਆ।
ਓਏ ਇੱਕ ਨੇ ਚੰਡੀਗੜ੍ਹ ਨੇ ਮਾਰ ਲਿਆ ਸਾਨੂੰ। ਕੀ ਆਂਦੇ ਆ ਇਹ?
ਕਹਿਣਾ ਕੀ ਆ, ਕਹਿੰਦੇ ਖੈਬਰ ਤੇ ਚੜ੍ਹਾਈ ਕਦੋਂ ਕੀਤੀ?
ਓਏ ਉਹਨੂੰ ਕਹ ਜਿੰਨਾ ਚਿਰ ਉਹ ਜੀਂਦੇ ਰਹੇ ਆ ਨਾ, ਉਹਨਾਂ ਦੀ ਚੜ੍ਹਾਈ ਰਹੀ ਆ।
ਨਹੀਂ, ਇਹ ਤੇ ਗੱਲ ਪਾਪਾ ਹੈ ਹੀ ਆ।
ਉਹ ਲਿਆਓ, ਮੈਂ ਸੁੱਟ ਕੇ ਆਉਣਾ, ਮੈਨੂੰ ਫੜਾਓ।
ਉਹ ਤੈਨੂੰ ਕੀ ਫੜਾ ਦਈਏ, ਮਿੰਟ ਕ ਬਾਅਦ ਆ ਜਾਣਾ ਸੱਕ ਟੁਕਣੀ ਜੀ ਲਾ ਕੇ।
ਉਹ ਪਾਓ ਇਹਨੂੰ ਚੁੱਪ ਕਰਾ ਲਾ, ਨਹੀਂ ਤੇ ਲੜਾਈ ਹੋ ਜਾਣੀ ਓ।
ਉਹ ਕੋਈ ਨਹੀਂ ਰਤਿਆ, ਤੈਨੂੰ ਵੀ ਫੜਾ ਦਿੰਨੇ ਆ। ਉਹ ਦੱਸ ਗਾੜੀ ਕੀ ਆ?
ਦਾਦਾ ਪਾਪਾ, ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਗੁਲਾਮ ਬਣਾਇਆ?
ਓਏ ਅੰਗਰੇਜ਼ਾਂ ਦੀ ਇੰਨੀ ਜੁਰਤ, ਓਏ ਇਹਦਾ ਸਵਾਲ ਹੀ ਗਲਤ ਆ। ਓਏ ਪੰਜਾਬ ਨਹੀਂ ਕਿਸੇ ਦਾ ਗੁਲਾਮ ਗਲੂਮ ਰਿਹਾ।
ਨਹੀਂ ਨਹੀਂ ਪਾਪਾ, ਰਿਹਾ ਥੋੜਾ ਜਿਹਾ।
ਓ ਚੱਲ ਕੋਈ ਨਹੀਂ, ਜੇ ਥੋੜਾ ਚਿਰ ਰਿਹਾ ਵੀ ਹੋਊਗਾ ਨਾ ਤੇ ਗੱਦਾਰਾਂ ਦੀ ਵਜ੍ਹਾ ਨਾਲ ਰਿਹਾ ਹੋਊਗਾ। ਉਹ ਨਹੀਂ ਤੇ ਪੰਜਾਬ ਨੂੰ ਗੁਲਾਮ ਕਰਨ ਵਾਲਾ ਕੋਈ ਜੰਮਿਆ?
ਜਿਹੋ ਜਿਹੇ ਹਾਲਾਤ ਬਣੇ ਆ ਨਾ, ਮੈਨੂੰ ਲੱਗਦਾ ਇਹਨੇ ਫਿਰ ਗੁਲਾਮ ਹੋ ਜਾਣਾ।
ਓਏ ਹੁੰਦਾ ਗੁਲਾਮ ਤੇ ਹੋ ਜੇ, ਸਾਨੂੰ ਨਹੀਂ ਕੋਈ ਪਰਵਾਹ, ਮੇਰਾ ਗੋਰਾ ਪਾਸ ਹੋਣਾ ਚਾਹੀਦਾ ਆ।
ਲੈ ਉਹ ਇੱਥੇ ਆਪੋ ਧਾਪ ਤੇ ਸਾਰਿਆਂ ਨੂੰ ਪਈ ਆ। ਉਹ ਜੇ ਪੰਜਾਬ ਗੁਲਾਮ ਹੋਇਆ ਨਾ ਤੇ ਇਹੋ ਜਿਹੇ ਗੱਦਾਰਾਂ ਕਰਕੇ ਹੋਣਾ ਹੀ।
ਨਾ ਮੈਨੂੰ ਗਦਾਰ ਗਦਾਰ ਕਹੀ ਜਾਣ ਡਿਆ, ਮੈਂ ਕਿਹੜਾ ਪੰਜਾਬ ਦਾ ਪਾਣੀ ਵੇਚਦਾ?
ਉਹ ਭਰਾਵਾ ਜੇ ਤੂੰ ਪੰਜਾਬ